ਜਾਂ ਤਾਂ ਤੁਸੀਂ ਬਾਪ ਨਲਾਇਕ ਹੋ ਜਾਂ ਤੁਸੀਂ ਬੱਚਿਆਂ ਨੂੰ ਸਿਖਾਇਆ ਨਹੀਂ। ਜੇ ਸਿਖਾਇਆ ਨਹੀਂ ਤਾਂ ਵੀ ਤੁਹਾਡਾ ਕਸੂਰ ਹੈ, ਜੇ ਨਲਾਇਕ ਹੋ ਤੁਸੀਂ ਕੰਮ ਨਹੀਂ ਕਰ ਰਹੇ ਉਹਨਾਂ ਦਾ ਤਾਂ ਵੀ ਕਸੂਰ ਹੈ, ਜਾਤੀ ਜਿੱਦੀ ਹੋ ਤੁਸੀਂ।
ਓਕੇ।
ਸੋ ਦੋਨੇ ਪਾਸੇ ਹੀ ਸਾਡਾ ਵੱਡਿਆਂ ਦਾ ਕਸੂਰ ਹੈ, ਕਿਉਂਕਿ ਮੈਂ 76 ਸਾਲ ਦੀ ਉਮਰ ਹੋਣ ਵਾਲੀ ਹੈ, ਮੈਂ ਵੀ ਉਸੇ ਪੀੜ੍ਹੀ ਨਾਲ ਸ਼ਾਮਲ ਹਾਂ ਤੇ ਮੈਂ ਸਮਝਦਾ ਕਿ ਸਾਡਾ ਕਸੂਰ ਹੈ। ਅਸੀਂ ਇਸ ਪੀੜ੍ਹੀ ਨੂੰ, ਵਿਸ਼ੇਸ਼ ਕਰਕੇ ਤੁਹਾਡੀ ਪੀੜ੍ਹੀ ਨੂੰ, ਅਜੇ ਮੈਂ ਤੁਹਾਨੂੰ ਯੰਗ ਬਹੁਤ ਮੰਨਦਾ, ਤੁਹਾਡੀ ਪੀੜ੍ਹੀ ਨੂੰ ਅਸੀਂ ਜਿਹੜਾ ਅੰਬ ਲੱਗਿਆ ਹੋਇਆ ਪੇੜ ਦੇ ਕੇ ਜਾਣਾ ਸੀ, ਜਿਹੜਾ ਸਾਨੂੰ ਮਿਲਿਆ ਸੀ, ਅਸੀਂ ਉਹ ਪੇੜ ਤਾਂ ਕੀ ਦੇਣਾ ਸੀ, ਅੰਬ ਤਾਂ ਕੀ ਦੇਣੇ ਸੀ, ਸੋ ਪੇੜ ਵੀ ਕੱਟਤਾ। ਫਿਰ ਤੁਹਾਡੀ ਪੀੜ੍ਹੀ ਕਿਤੇ ਨਾ ਕਿਤੇ ਗਲ ਪਏਗੀ ਨਾ ਸਾਡੇ। ਇਹ ਸਾਡਾ ਕਸੂਰ ਹੈ, ਸਾਡੀ ਪੀੜ੍ਹੀ ਦਾ ਕਸੂਰ ਹੈ। ਸਾਨੂੰ ਅਜੇ ਵੀ ਡੁੱਲੇ ਬੇਰਾਂ ਦਾ ਕਹਿੰਦੇ ਕੁਛ ਨਹੀਂ ਵਿਗੜਿਆ, ਅਜੇ ਵੀ ਸਾਨੂੰ ਮੋੜਾ ਕੱਟਣਾ ਚਾਹੀਦਾ, ਸਾਨੂੰ ਇੱਕ ਵਿਕਾਸ ਦਾ ਮਾਡਲ ਇੱਦਾਂ ਬਣਾਉਣਾ ਚਾਹੀਦਾ ਜਿਹਦੇ ਵਿੱਚ ਹਰ ਇੱਕ ਬੰਦੇ ਨੂੰ ਕੋਈ ਰੁਜ਼ਗਾਰ ਮਿਲੇ, ਬੁਢਾਪੇ 'ਚ ਸੁਰੱਖਿਆ ਮਿਲੇ, ਉਹ ਸੌਖਾ ਰਹਿ ਸਕੇ, ਰੋਟੀ ਮਿਲੇ, ਇਲਾਜ। ਤੇ ਮਹੁਆ ਮੋਤਰਾ ਨੂੰ ਤਾਂ ਕੱਢਤਾ ਵੀ ਤੇਰਾ ਪਾਸਵਰਡ ਦਿੱਤਾ ਹੋਇਆ ਸੀ, ਜਾਂ ਦੂਜੇ ਨੇ ਜਿਹਨੇ ਕਿਹਾ ਬਿਹਾਰ ਵਾਲੇ ਨੇ ਵੀ ਮੈਂ ਵੀ ਪਾਸਵਰਡ ਦਾ ਦਿੱਤਾ ਹੋਇਆ ਕਿਉਂਕਿ ਮੈਨੂੰ ਤਾਂ ਆਪ ਨੂੰ ਕਰਨਾ ਹੀ ਨਹੀਂ ਆਉਂਦਾ, ਕਹਿੰਦੇ ਹੁਣ ਇਹਦੇ ਤੇ ਵੀ ਐਕਸ਼ਨ ਲਓ। ਇਸ ਦੇ ਉੱਤੇ ਤਾਂ ਅਜੇ ਤੱਕ ਕੋਈ ਗੱਲ ਨਹੀਂ ਆਈ। ਇੱਕ ਤਾਂ ਇਹ ਇਹਨੂੰ ਐਂ ਦੇਖਣ ਦੀ ਲੋੜ ਹੈ। ਦੂਜਾ ਪਾਸਾ ਪਰ ਇਹ ਵੀ ਆ ਗਿਆ ਜੀ ਅੰਦਰ ਆਏ ਗਿਆ, ਠੀਕ ਹੈ, ਇਹ ਡਿਟੇਲ ਲੋਕਾਂ ਨੂੰ ਲੋੜ ਹੁੰਦੀ ਹੈ, ਪਰ ਇਹ ਫਿਰ ਵੀ ਮਸਾਲਿਆਂ ਵਾਲੀ ਡਿਟੇਲ ਹੁੰਦੀ ਹੈ, ਕਿਉਂਕਿ ਪੂਰੀ ਡਿਟੇਲ ਤਾਂ ਕਿਸੇ ਨੂੰ ਪਤਾ ਨਹੀਂ ਲੱਗਦਾ, ਕਹਾਣੀ ਦੱਸਣੀ ਹੈ। ਅਸਲ ਦੇ ਵਿੱਚ ਦੋ ਤਿੰਨ ਗੱਲਾਂ ਸਮਝਣ ਦੀ ਲੋੜ ਹੈ। ਇੱਕ ਤਾਂ ਇਹ ਸੁਰੱਖਿਆ ਘੇਰਾ ਐਡਾ ਤਕੜਾ ਹੁੰਦਾ ਹੈ, ਉਹਦੇ ਵਿੱਚ ਅੰਦਰ ਜਾਣਾ ਔਖਾ ਹੈ, ਇਹ ਅੰਦਰ ਗਏ ਕਿਵੇਂ, ਇਹ ਦੇਖਣ ਦੀ ਲੋੜ ਹੈ। ਉਹਦੇ
ਕੱਲ ਜਿਹੜਾ ਲੋਕ ਸਭਾ ਦੇ ਵਿੱਚ ਹੋਇਆ, ਜਿਸ ਤਰ੍ਹਾਂ ਮਤਲਬ ਇੱਕਦਮ ਪਹਿਲਾਂ ਮੀਡੀਆ ਨੇ ਚੱਕਦਾ ਕਿ ਬੰਬ ਚੱਲ ਗਏ, ਪਰ ਗੱਲ ਹੋਰ ਨਿਕਲੀ।
ਜੀ
ਹੁਣ ਗੱਲ ਹੋਰ ਨਿਕਲੀ ਆਈ ਕਿ ਕੁਝ ਸਿਸਟਮ ਤੋਂ ਨਾਰਾਜ਼ ਜਿਹੜੇ ਨੌਜਵਾਨਾਂ ਦਾ ਇਹ ਕਦਮ ਹੈ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਖੋਖਰ ਸਾਹਿਬ, ਜਿਹੜਾ ਗੋਦੀ ਮੀਡੀਆ ਉਹਦੀ ਤਾਂ ਗੱਲ ਕਹਿਣ ਦੀ ਛੱਡੋ, ਤਾਂ ਜਿੱਦੇ ਉੱਥੇ ਝੰਡਾ ਚੜਾਇਆ ਸੀਗਾ, ਉਹ ਝੰਡਾ ਤਾਂ ਸੀਗਾ ਕੇਸਰੀ ਨਿਸ਼ਾਨ। ਇਹਨਾਂ ਨੇ ਕਹਿਣਾ ਸ਼ੁਰੂ ਕਰਤਾ ਪਹਿਲਾਂ ਹੀ ਵੀ ਇਹ ਤਾਂ ਖਾਲਿਸਤਾਨ ਦਾ ਝੰਡਾ, ਜਿਨ੍ਹਾਂ ਨੂੰ ਪਤਾ ਨਹੀਂ ਸੀ, ਆਹ ਖਾਲਿਸਤਾਨ ਦਾ ਝੰਡਾ, ਤੇ ਰਾਸ਼ਟਰੀ ਝੰਡੇ ਦੀ ਬੇਅਦਬੀ ਕਰਤੀ, ਕੋਈ ਬੇਅਦਬੀ ਨਹੀਂ ਕਰੀ ਸੀ, ਕੋਈ ਕੁਛ ਨਹੀਂ ਕਰਿਆ ਸੀ।
ਲਾਲ ਕਿਲੇ।
ਸੋ ਇਹ ਜਿਹੜਾ ਗੋਦੀ ਮੀਡੀਆ ਉਹਦਾ, ਪਰ ਅਫਸੋਸ ਇਸ ਗੱਲ ਦਾ ਹੈ ਵੀ ਹੁਣ ਸੋਸ਼ਲ ਮੀਡੀਆ ਦਾ ਵੀ ਕੋਈ ਸੈਕਸ਼ਨ ਆ, ਹਾਲਾਂਕਿ ਉਹਦੇ ਕੋਲ ਇੰਨੇ ਸਰੋਤ ਨਹੀਂ ਹੁੰਦੇ, ਉਹ ਵੀ ਕਾਹਲੀ 'ਚ ਖਬਰ ਲੈਣ ਦਾ ਮਾਰਾ ਜਾਂ ਜੋ ਵੀ ਕੁਛ ਕਰਨ ਦਾ ਮਾਰਾ ਕਈ ਵਾਰ ਕੱਚ ਕਰ ਗੱਲ ਕਹਿ ਦਿੰਦਾ। ਐਡੇ ਵੱਡੇ ਸੈਂਸਿਟਿਵ ਇਸ਼ੂ ਦੇ ਉੱਤੇ ਥੋੜ੍ਹਾ ਪਿੱਛੇ ਰਹਿ ਜਾਣਾ ਕੋਈ ਵੱਡੀ ਗੱਲ ਨਹੀਂ ਹੁੰਦੀ, ਜਿਹੜਾ ਤੱਥਾਂ ਨਾਲ ਗੱਲ ਹੈਗਾ ਲੋਕ ਉਹਦੀ ਜ਼ਿਆਦਾ ਸੁਣ। ਸੋ ਇੱਕ ਤਾਂ ਇਹ ਹੈ ਕਿ ਜਿਹੜਾ ਗੋਦੀ ਮੀਡੀਆ ਨੇ ਉਡਾਈ ਸੀ ਗੱਲ, ਕਿਉਂਕਿ ਗੋਦੀ ਮੀਡੀਆ ਦਾ ਇੱਕੋ ਕੰਮ ਹੈ ਕਿ ਬੀਜੇਪੀ ਦੇ ਆਪਦੇ IT ਸੈੱਲਾਂ ਦਾ ਇਹੀ ਕੰਮ ਹੈ। ਉਹ IT cell ਤਾਂ ਇਹੀ ਜਿਹੀਆਂ ਗੱਲਾਂ ਮੈਂ ਪੜ੍ਹਦਾ ਕਈ ਵਾਰੀ ਉਹਨਾਂ ਦੇ ਕਮੈਂਟ, ਜਿਹੜੀ ਗੱਲ ਜਮਾਂ ਹੀ ਗਲਤ ਹੁੰਦੀ ਆ ਉਹ ਵੀ ਲਿਖਦੇ, ਕਿਉਂਕਿ ਉਹਨਾਂ ਨੇ ਕਿਹਾ ਹੋਇਆ ਵੀ ਤੁਸੀਂ ਪਾਈ ਜਾਓ, ਤੁਸੀਂ ਕੀ ਲੈਣਾ ਜੋ ਮਰਜ਼ੀ ਹੋਵੇ। ਉਹ ਗੋਬਲੀਅਨ ਜਿਹੜਾ ਹੈਗਾ ਲਾਈਜ਼ ਹੈ, ਗੋਬਲਸ ਸੀਗਾ ਉਹਦਾ ਜਿਹੜਾ ਸੀਗਾ ਆਪਣਾ ਹਿਟਲਰ ਦਾ, ਉਹ ਪ੍ਰਚਾਰ ਮੰਤਰੀ ਇਹੀ ਕੁਝ ਕਰਦਾ, ਝੂਠ ਪ੍ਰਚਾਰ ਕਰਦੇ ਨੇ। ਸੋ ਹੁਣ ਜਿਹੜਾ ਕੱਲ੍ਹ ਹੋਇਆ ਆਪਾਂ ਉਹਨੂੰ ਜੇ ਅਸਲੀਅਤ ਸਮਝੀਏ, ਅਸਲੀਅਤ ਸਮਝਣ ਦੀ ਇਹ ਲੋੜ ਹੈ, ਜੇ ਤਾਂ ਇਹਨੂੰ ਕੋਈ ਇਹ ਕਹਿਣਾ ਚਾਹੁੰਦਾ ਹੈ ਵੀ ਬੀਜੇਪੀ ਇਹਨੂੰ, ਜੇ ਕੋਈ ਮੁਸਲਮਾਨ ਵਿੱਚ ਹੁੰਦਾ ਤਾਂ ਬੀਜੇਪੀ ਨੇ ਮਸਲਾ ਬਣਾ ਦੇਣਾ ਸੀ ਵੱਡਾ ਰਾਸ਼ਟਰੀ ਸੁਰੱਖਿਆ ਦਾ।
ਬਿਲਕੁਲ ਬਿਲਕੁਲ
ਦੂਜਾ ਜੇ ਕੋਈ ਸਿੱਖ ਹੁੰਦਾ ਤਾਂ ਵੀ ਬਣਾ ਦੇਣਾ ਸੀ, ਸਿੱਖਾਂ ਦੇ ਉੱਤੇ ਵੀ ਇਹ ਤਾਂ ਖਾਲਿਸਤਾਨੀ ਨੇ, ਬੀਜੇਪੀ ਨੂੰ ਉਹਦਾ ਲਾਹਾ ਵੀ ਮਿਲਣਾ ਸੀ ਜੇ ਕੋਈ ਹੁੰਦਾ ਪਰ ਚਾਂਸ। ਹੁਣ ਕਿਉਂਕਿ ਉਹ ਸਾਰੇ ਹਿੰਦੂ ਨੇ, ਇਸ ਕਰਕੇ ਹੁਣ ਕੀ ਕਹਿਣ, ਬ੍ਰਾਹਮਣ ਨੇ ਉਹਨਾਂ 'ਚ ਕੀ ਕਹਿਣ।
ਬਿਲਕੁਲ।
ਸੋ ਇਹ ਉਹ ਤਾਂ ਕਹਿਣ ਨੂੰ ਰਿਹਾ। ਫਿਰ ਅਗਲੀ ਗੱਲ, ਜੇ ਪਾਸ ਕਿਸੇ ਹੋਰ ਨੇ ਦਿੱਤਾ ਹੁੰਦਾ ਤਾਂ ਵੀ ਪਾਸ ਵੀ ਇਹਨਾਂ ਦੇ ਆਪਦੇ ਐਮਪੀ ਤੋਂ ਲਿਆ, ਵੀ ਵੱਡੀ ਗੱਲ ਹੋ ਗਈ। ਤੇ ਮਹੁਆ ਮੋਤਰਾ ਨੂੰ ਤਾਂ ਕੱਢਤਾ ਵੀ ਤੇਰਾ ਪਾਸਵਰਡ ਦਿੱਤਾ ਹੋਇਆ ਸੀ, ਜਾਂ ਦੂਜੇ ਨੇ ਜਿਹਨੇ ਕਿਹਾ ਬਿਹਾਰ ਵਾਲੇ ਨੇ ਵੀ ਮੈਂ ਵੀ ਪਾਸਵਰਡ ਦਾ ਦਿੱਤਾ ਹੋਇਆ ਕਿਉਂਕਿ ਮੈਨੂੰ ਤਾਂ ਆਪ ਨੂੰ ਕਰਨਾ ਹੀ ਨਹੀਂ ਆਉਂਦਾ, ਕਹਿੰਦੇ ਹੁਣ ਇਹਦੇ ਤੇ ਵੀ ਐਕਸ਼ਨ ਲਓ। ਇਸ ਦੇ ਉੱਤੇ ਤਾਂ ਅਜੇ ਤੱਕ ਕੋਈ ਗੱਲ ਨਹੀਂ ਆਈ। ਇੱਕ ਤਾਂ ਇਹ ਇਹਨੂੰ ਐਂ ਦੇਖਣ ਦੀ ਲੋੜ ਹੈ। ਦੂਜਾ ਪਾਸਾ ਪਰ ਇਹ ਵੀ ਆ ਗਿਆ ਜੀ ਅੰਦਰ ਆਏ ਗਿਆ, ਠੀਕ ਹੈ, ਇਹ ਡਿਟੇਲ ਲੋਕਾਂ ਨੂੰ ਲੋੜ ਹੁੰਦੀ ਹੈ, ਪਰ ਇਹ ਫਿਰ ਵੀ ਮਸਾਲਿਆਂ ਵਾਲੀ ਡਿਟੇਲ ਹੁੰਦੀ ਹੈ, ਕਿਉਂਕਿ ਪੂਰੀ ਡਿਟੇਲ ਤਾਂ ਕਿਸੇ ਨੂੰ ਪਤਾ ਨਹੀਂ ਲੱਗਦਾ, ਕਹਾਣੀ ਦੱਸਣੀ ਹੈ।
ਬਿਲਕੁਲ
ਅਸਲ ਦੇ ਵਿੱਚ ਦੋ ਤਿੰਨ ਗੱਲਾਂ ਸਮਝਣ ਦੀ ਲੋੜ ਹੈ। ਇੱਕ ਤਾਂ ਇਹ ਸੁਰੱਖਿਆ ਘੇਰਾ ਐਡਾ ਤਕੜਾ ਹੁੰਦਾ ਹੈ, ਉਹਦੇ ਵਿੱਚ ਅੰਦਰ ਜਾਣਾ ਔਖਾ ਹੈ, ਇਹ ਅੰਦਰ ਗਏ ਕਿਵੇਂ, ਇਹ ਦੇਖਣ ਦੀ ਲੋੜ ਹੈ। ਉਹਦੇ ਜੋ ਮੇਰੀ ਸੂਚਨਾ ਹੈ ਉਹ ਇਹ ਹੈ ਕਿ ਇਹਨਾਂ ਨੇ ਪਹਿਲਾਂ ਸੰਸਦ ਦੀ ਆਪਦੀ ਸੁਰੱਖਿਆ ਪ੍ਰਣਾਲੀ ਸੀ, ਉਹ ਕੱਟ ਕੇ ਹਟਾ ਕੇ ਇਹਨਾਂ ਨੇ ਦਿੱਲੀ ਦੀ ਸੁਰੱਖਿਆ ਲਾ ਲਈ। ਹੁਣ ਦਿੱਲੀ ਦੀ ਪੁਲਿਸ ਹੈ ਜਿਹੜੀ, ਹੁਣ ਤਾਂ 100 ਕੰਮ ਕਰਨੇ ਨੇ, ਉਹ ਨਹੀਂ ਮਾਹਰ ਨਹੀਂ ਹੁੰਦੀ। ਦੂਜੀ ਗੱਲ, ਉੱਥੇ ਪੋਸਟਾਂ ਬੜੀਆਂ, ਤਕਰੀਬਨ ਕਹਿੰਦੇ 150 ਦੇ ਲਾਗੇ ਛਾਗੇ ਪੋਸਟ ਖਾਲੀ ਪਈ ਹੈ। ਜੇ ਤੁਸੀਂ, ਕਿਉਂਕਿ ਉੱਥੇ ਇੰਨੀ ਸੁਰੱਖਿਆ ਚਾਹੀਦੀ ਹੈ ਜਿਹਦੇ ਚੋਂ ਆਏ, ਜੇ ਤੁਸੀਂ ਅਸਾਮੀਆਂ ਖਾਲੀ ਰੱਖੋਗੇ, ਟੈਕਨੋਲੋਜੀ ਨਹੀਂ ਦਿਓਗੇ, ਤਾਂ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਉਸ ਤਰੀਕੇ ਦੇ ਨਾਲ ਉਸ ਨੂੰ ਸੁਰੱਖਿਆ ਨੂੰ ਕਾਇਮ ਰੱਖ ਸਕਦੇ। ਇੱਕ ਤਾਂ ਇਹ ਦੇਖਣ ਦੀ ਲੋੜ ਹੈ, ਪਰ ਇਹਦੇ ਵਿੱਚ ਇਹ ਨਾ ਹੋਵੇ ਕਿਸੇ ਸਿਪਾਹੀ ਨੂੰ ਕਿਸੇ ਹੌਲਦਾਰ ਨੂੰ ਟੰਗ ਦੇਣ। ਇਹਦੇ ਜਿਹੜਾ ਉੱਥੇ ਸਭ ਤੋਂ ਉੱਚ ਸੁਰੱਖਿਆ ਅਧਿਕਾਰੀ ਹੈ, ਜ਼ਿੰਮੇਵਾਰੀ ਉਹਦੀ ਹੈ, ਕਿਉਂਕਿ ਪਲੈਨਿੰਗ ਉਹਨੇ ਕਰਨੀ ਹੁੰਦੀ ਹੈ, ਯੋਜਨਾਬੰਦੀ ਉਹਨੇ ਕਰਨੀ ਹੈ।
ਬਿਲਕੁਲ।
ਉੱਚ ਸੁਰੱਖਿਆ ਅਧਿਕਾਰੀ ਨੂੰ ਨਾ ਤਾਂ ਇਹਨਾਂ ਨੇ 26 ਜਨਵਰੀ ਵੇਲੇ ਕੁਛ ਕਿਹਾ, ਨਾ ਇਹਨਾਂ ਨੇ ਹੁਣ ਕਹਿਣਾ। ਲਾਲ ਕਿਲੇ ਦਾ 26 ਜਨਵਰੀ ਨੂੰ
ਮੈਨੂੰ ਲੱਗਦਾ ਚੁੱਕ ਡਾਕਟਰ ਸਾਹਿਬ ਇੱਥੇ ਹੋਈ ਹੈ ਕਿ ਜਦੋਂ ਤਲਾਸ਼ੀ ਬੰਦੇ ਦੀ ਲੈਂਦੇ ਆ, ਖੜੇ ਹੁੰਦੇ ਆ, ਉਹ ਪੈਂਟਾਂ ਦੀ ਜੇਬ ਤੱਕ ਹੱਥ ਮਾਰਦੇ ਆ ਕਿ ਚਾਬੀ ਚੁੱਬੀ ਤਾਂ ਕੁਛ ਹੋਰ ਤਾਂ ਨਹੀਂ। ਜਰਾਬਾਂ ਨੂੰ ਟੱਚ ਬਹੁਤ ਘੱਟ ਕਰਦੇ ਆ। ਵਿਧਾਨ ਸਭਾ 'ਚ ਵੀ ਇੱਥੇ ਅਸੀਂ ਜਾਂਦੇ ਹਾਂ ਕਈ ਵਾਰੀ, ਉਹ ਜਿਹੜੇ ਜਰਾਬਾਂ 'ਚ ਸੁਆ ਕੇ ਲੈ ਕੇ ਗਏ।
ਨਹੀਂ ਨਹੀਂ ਨਹੀਂ, ਮੇਰਾ ਇਹਦੇ ਵਿੱਚ ਤਜਰਬਾ ਹੈਗਾ, ਉਹ ਕਰਦੇ ਨੇ ਕੋਸ਼ਿਸ਼, ਪਰ ਬੰਦਾ ਝੁਕੋ ਦੇਣਾ, ਬੰਦਾ ਝੁਕੋ ਨਹੀਂ ਦੇਣਾ ਚਾਹੀਦਾ।
ਟੈਕਨੀਕਲੀ ਯਾਨੀ ਕੋਈ ਮਾਰ ਖਾਧੀ ਹੈ।
ਪ੍ਰੈਕਟੀਕਲੀ ਉਹਨਾਂ ਨੇ ਮਾਰ ਖਾਧੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਸੁਰੱਖਿਆ 'ਚ ਹੋ ਗਿਆ, ਇਹ ਪਤਾ ਲੱਗ ਜਾਂਦਾ ਹੁੰਦਾ, ਇਹ ਨਹੀਂ ਹੈ ਕਿਉਂਕਿ ਉਹ ਜਿੰਨਾਂ ਦੀ ਮੈਂ ਸਰਕਾਰੀ ਮੀਟਿੰਗਾਂ 'ਚ ਉੱਥੇ ਸ਼ਾਸਤਰੀ ਭਵਨ, ਕ੍ਰਿਸ਼ੀ ਭਵਨ ਤੇ ਆਪਣਾ ਨਿਰਮਾਣ ਭਵਨ, ਇਹਨਾਂ ਦੇ ਵਿੱਚ ਜਾਂਦਾ ਰਿਹਾ। ਮੈਨੂੰ ਪਤਾ ਹੈ ਵੀ ਸਰਕਾਰੀ ਚਿੱਠੀ ਤੁਹਾਡੇ ਕੋਲ ਹੈ, ਤੁਸੀਂ ਸਰਕਾਰੀ ਅਧਿਕਾਰੀ ਹੋ ਕਲਾਸ 1, ਤੇ ਇਹਦੇ ਬਾਵਜੂਦ ਤੁਹਾਡੀ ਕਿੰਨੀ ਤਲਾਸ਼ੀ, ਕਿਵੇਂ ਪਾਸ ਲੈਣਾ, ਕਿਵੇਂ ਮੁਸ਼ਕਲ ਦੇ ਨਾਲ ਤੁਹਾਨੂੰ ਉੱਥੇ ਜਾਣਾ, ਇਹ ਕਾਫੀ ਉੱਥੇ ਤੌਰ ਤਰੀਕਾ ਹੈ। ਈਵਨ ਜਿਹੜਾ ਉੱਥੇ ਜਾਣਾ ਸੈਕਟਰੀਏਟ 'ਚ ਤੇ ਬਾਕੀ ਸੰਸਦ ਤੱਕ, ਇਹ ਜਿਹੜਾ ਹੈਗਾ ਨਾ ਚੂਕ ਜਿਹੜੀ ਆ, ਇਹ ਜਿਹੜਾ ਮੇਨ ਮੁੱਖ ਸੁਰੱਖਿਆ ਅਧਿਕਾਰੀ ਹੈ, ਇਹਦਾ ਮਤਲਬ ਉਹਨਾਂ ਨੇ ਟ੍ਰੇਨਿੰਗ ਟਰੂਨਿੰਗ ਉਸ ਤਰ੍ਹਾਂ ਦੀ ਨਹੀਂ ਦਿੰਦੇ। ਦੂਜੀ ਗੱਲ ਜਿਹੜਾ ਮੈਂ ਕਹਿੰਦਾ ਬਦਲਾਅ ਕਰਿਆ, ਜੇ ਸੁਰੱਖਿਆ ਕਰਮੀ ਉਸ ਦੇ ਵੱਖਰੇ ਹੁੰਦੇ ਤਾਂ ਉਹਨਾਂ ਦਾ ਤਜਰਬਾ ਹੋ ਜਾਂਦਾ।
ਬਿਲਕੁਲ
ਐਕਸਪੀਰੀਅੰਸ ਵੀ ਕੋਈ ਚੀਜ਼ ਹੈ। ਸੋ ਇੱਕ ਤਾਂ ਇਹ ਹੈ।
ਬਿਲਕੁਲ
ਦੂਜਾ ਪਾਸਾ ਸਾਨੂੰ ਦੇਖਣ ਦੀ ਇਹ ਲੋੜ ਹੈ ਕਿ ਵੀ ਸਾਡੇ ਜਿਹੜੇ ਉਹ ਬੰਦੇ ਚਲੇ ਗਏ ਅੰਦਰ, ਸਾਡੇ ਐਮਪੀਆਂ ਨੇ ਭੀੜ ਤੰਤਰ ਬਣਾ ਲਿਆ, ਕੁਛ ਤਾਂ ਭੱਜ ਗਏ। ਇਹ ਤੋਂ ਇਹ ਪਤਾ ਲੱਗਦਾ ਵੀ ਜੇ ਕੋਈ ਮਾੜੀ ਮੋਟੀ ਘਟਨਾ ਵਾਪਰ ਜੇ, ਇਹ ਜਿਹੜੇ ਚੁਣੇ ਹੋਏ ਨੁਮਾਇੰਦੇ ਸਾਡੇ ਭੱਜ ਜਾਣੇ ਨੇ, ਕੁਛ ਤਾਂ ਉੱਥੋਂ ਡਰ ਕੇ ਭੱਜ ਗਏ, ਕੁਛ ਜਿਹੜੇ ਨੇ ਉਹਨਾਂ ਨੇ ਫੜ ਕੇ ਉਹਨੂੰ ਭੀੜ ਤੰਤਰ ਦੀ ਤਰ੍ਹਾਂ ਕੁੱਟਣਾ ਸ਼ੁਰੂ ਕਰਤਾ।
ਬਿਲਕੁਲ
ਫਿਰ ਜਿਹੜਾ ਕਾਲੀ ਦੇਵੀ ਦੇ ਮੰਦਰ ਵਾਲਿਆਂ ਨੇ ਕਿਹਾ ਵੀ ਅਸੀਂ ਤਾਂ ਇੱਥੇ ਟੰਗਿਆ ਕਰਾਂਗੇ ਜਿਹੜਾ ਸਾਡੇ ਬੇਅਦਬੀ ਕਰੂਗਾ, ਇਦਾਂ ਹੀ ਜਿਹੜੇ ਸਿੱਖ ਨੇ ਕਹਿੰਦੇ ਅਸੀਂ ਸੋਧਾ ਲਾਇਆ ਕਰਾਂਗੇ, ਉਹਨਾਂ 'ਚ ਤੇ ਐਮਪੀਆਂ 'ਚ ਮੈਨੂੰ ਕੋਈ ਬਹੁਤ ਵੱਡਾ ਫਰਕ ਨਹੀਂ ਲੱਗਿਆ ਵੀ ਤੁਸੀਂ ਉਹਨੂੰ ਫੜ ਲਿਆ ਯਾਰ, ਤੁਸੀਂ ਕੁੱਟ ਵਾਸਤੇ ਹੋ, ਤੁਸੀਂ ਕੋਈ ਪੁਲਿਸੀ ਹੋ, ਤੁਹਾਡਾ ਨਿੱਜੀ ਕੀ ਝਗੜਾ ਉਹਨਾਂ ਨਾਲ?
ਬਿਲਕੁਲ।
ਉਹਨਾਂ ਨੇ ਇੱਕ ਮਾੜੀ ਗੱਲ ਕਰੀ ਹੈ, ਗਲਤ ਗੱਲ ਕਰੀ ਹੈ, ਜੋ ਵੀ ਹੋਇਆ ਤੁਸੀਂ ਉਹਨਾਂ ਨੂੰ ਫੜ ਲਿਆ, ਫੜ ਕੇ ਤੁਹਾਡੇ ਕੋਲ ਵਾਚ ਐਂਡ ਵਾਰਡ ਸਟਾਫ ਹੈ ਐਡਾ ਵੱਡਾ, ਉਹ ਫੜ ਕੇ ਮਾਰਸ਼ਲ ਤੁਹਾਨੂੰ ਤਾਂ ਬਾਹਰ ਕੱਢ ਦਿੱਤਾ।
ਉਹ ਕਾਨੂੰਨ ਦੇਖੇ, ਉਹ ਕਾਨੂੰਨ ਦੇਖੇ, ਤੁਸੀਂ ਕਾਨੂੰਨ ਬਣਾਉਣ ਵਾਲੇ ਹੋ, ਤੁਸੀਂ ਕਾਨੂੰਨ ਦਾ ਕੰਮ ਦੇਖੇ।
ਹਾਂ, ਤੁਸੀਂ ਕਾਨੂੰਨ ਨੂੰ ਆਪਦੇ ਹੱਥ 'ਚ ਲੈ ਲਿਆ। ਮੈਂ ਇਹ ਕਿਉਂ ਕਹਿਣਾ, ਮੈਂ ਇੱਕ ਲਾਈਨ 'ਚ ਤੁਹਾਨੂੰ ਛੋਟੀ ਗੱਲ ਕਰਕੇ, ਮੈਂ ਲੰਮੀ ਨਹੀਂ ਕਰਨੀ। ਅਸੀਂ ਨਾ ਸਾਡੇ ਦੂਜੇ ਦੀ ਥਾਂ ਦੂਜੇ ਬੰਦੇ ਬਹਿ ਗਏ ਸੀ, ਉਹ ਜਿਹੜੇ ਅਸਲੀ ਬੰਦੇ ਸੀ ਉਹਨਾਂ ਨੂੰ ਅਸੀਂ ਤਰੀਕੇ ਨਾਲ ਬੁਲਾਉਂਦੇ ਸੀ। ਜਿੰਨੇ ਮੇਰਾ ਡਿਪਟੀ ਰਜਿਸਟਰ ਕਹਿੰਦਾ ਜੀ ਉਹ ਬੰਦਾ ਬੈਠਾ ਹੈ ਤੇ ਮੈਂ ਉਹਨੂੰ ਫੜ ਲਿਆ। ਮੈਂ ਕਿਹਾ ਤੂੰ ਪੁਲਸੀ ਹੈ, ਆਪਣਾ ਕੰਮ ਹੈ ਪੁਲਿਸ ਨੂੰ ਇਨਫਾਰਮ ਕਰ ਦੇਣਾ, ਇਹਨਾਂ ਦਾ ਰਿਜ਼ਲਟ ਕੈਂਸਲ ਕਰਨਾ। ਜੇ ਤੇਰੇ ਸਾਹਮਣੇ ਬੈਠਾ ਵੀ ਉੱਠ ਕੇ ਬੰਦਾ ਭੱਜ ਲੇ ਤਾਂ ਉਹਦੇ ਪਿੱਛੇ ਨਹੀਂ ਭੱਜਣਾ। ਜੇ ਤੇਰੇ ਸਾਹਮਣੇ ਬੈਠੇ ਬੰਦੇ ਨੂੰ ਤਾਂ ਬਾਂਹ ਨਹੀਂ ਫੜ ਲੈਣੀ ਵੀ ਤੂੰ ਬੋਲ ਕੀ ਮੈਂ ਬੋਲਦਾ, ਤੈਂ ਸਾਹਮਣੇ ਬੈਠੇ ਬੰਦੇ ਦੀ ਤਲਾਸ਼ੀ ਨਹੀਂ ਲੈਣੀ ਸ਼ੁਰੂ ਕਰਨੀ, ਕਿਉਂਕਿ ਆਪਾਂ ਪੁਲਿਸ ਨਹੀਂ ਹੈਗੇ। ਆਪਾਂ ਉਹਨੂੰ ਪੁੱਛਣਾ ਜਿਹੜਾ ਕਾਗਜ਼ ਉਹ ਮਰਜ਼ੀ ਹੈ ਉਹਦੀ ਦਿਖਾਵੇ, ਮਰਜ਼ੀ ਹੈ ਨਾ ਦਿਖਾਵੇ, ਮਰਜ਼ੀ ਹੈ ਉਹ ਦਸਤਖਤ ਕਰੇ, ਮਰਜ਼ੀ ਹੈ ਨਾ ਕਰੇ। ਆਪਾਂ ਨੇ ਨਹੀਂ ਕੁਛ ਕਹਿਣਾ, ਆਪਾਂ ਆਪਣਾ ਐਕਸ਼ਨ ਲਵਾਂਗੇ ਆਪਦੇ ਤਰੀਕੇ ਨਾਲ। ਇਹ ਪੁਲਿਸ ਕਰੂਗੀ, ਪੁਲਿਸ ਦੇ ਅਸੀਂ ਕੇਸ ਦਰਜ ਕਰਾਉਂਦੇ ਸੀ। ਸੋ ਕਹਿਣ ਦਾ ਮੇਰਾ ਮਤਲਬ ਹੈ ਕਾਨੂੰਨ ਨੂੰ ਆਪਦੇ ਹੱਥ 'ਚ ਕਾਨੂੰਨ ਘਾੜਿਆਂ ਨੇ ਜਦ ਲੈ ਲਿਆ, ਉਹ ਮੈਨੂੰ ਜ਼ਿਆਦਾ ਵੱਡਾ ਘਾਤ ਲੱਗਦੀ ਹੈ। ਉਹਨਾਂ ਨੇ ਤਾਂ ਜੋ ਤਾਂ ਯੰਗ ਨੇ ਬੰਦੇ ਨੇ, ਦੁਖੀ ਨੇ, ਗੁੱਸੇ 'ਚ ਨੇ, ਉਹਨਾਂ ਨੇ ਜੋ ਕਰਿਆ, ਪਰ ਜਿਹੜੇ ਸਾਡੇ ਸਿਆਣੇ ਬੰਦਿਆਂ ਨੇ ਕਰਿਆ ਉਹ ਜ਼ਿਆਦਾ ਵੱਡਾ ਅਫਸੋਸ ਹੈ, ਕਿਉਂਕਿ ਉਹ ਤਾਂ ਸਿਆਣੇ ਨੇ ਨਾ ਤੇ ਕਾਨੂੰਨ ਵਿੱਚ ਇਹ ਅੱਗੇ ਇੱਕ ਗੱਲ ਉਹ ਵੀ ਦੇਖਣ ਦੀ ਲੋੜ ਹੈ, ਸੂਚਕ ਹੈ ਕਿ ਜਨਤਾ ਕਿੱਡਾ ਵੱਡਾ ਆਕਰੋਸ਼ ਹੈ। ਸਾਡੀ ਜਿਹੜੀ ਯੂਥ ਹੈ, ਜਵਾਨੀ ਹੈ, ਪੜ੍ਹੇ ਲਿਖੇ ਨੇ ਉਹ ਧਰਨੇ ਮੁਜ਼ਾਹਰੇ ਵੀ ਕਰਦੇ ਨੇ। ਅੱਜ ਤੁਸੀਂ ਉਹਨਾਂ ਧਰਨਾ ਮੁਜ਼ਾਹਰੇ ਨੂੰ ਇਸ ਤਰ੍ਹਾਂ ਲੈ ਰਹੇ ਹੋ ਵੀ ਜਿਵੇਂ ਉਹ ਤਾਂ ਸਰਕਾਰ ਦੇ ਉਲਟ ਨੇ, ਉਹ ਤਾਂ ਕਿਸੇ ਖਾਸ ਪਾਰਟੀ ਦੇ ਹੱਕ 'ਚ ਨੇ। ਇਹੋ ਜਿਹੀ ਗੱਲ ਨਹੀਂ ਹੈ। ਧਰਨੇ ਮੁਜ਼ਾਹਰੇ ਅਸੀਂ ਵੀ ਕਰਦੇ ਰਹੇ ਹਾਂ, ਜਿਹੜੀ ਮਰਜ਼ੀ ਪਾਰਟੀ ਦਾ ਰਾਜ ਹੋਵੇ। ਤੇ ਇਹਦੇ ਵਿੱਚ ਧਰਨੇ ਮੁਜ਼ਾਹਰਿਆਂ ਦਾ ਜਿਹੜਾ ਪੱਧਰ ਹੈ, ਹੁਣ ਉਹ ਇੱਥੇ ਤੱਕ ਆਕਰੋਸ਼ 'ਚ ਆ ਗਏ ਕਿ ਉਹਨਾਂ ਨੂੰ ਨਾ ਤਾਂ ਸਿਆਸੀ ਪਾਰਟੀਆਂ ਤੋਂ ਕੋਈ ਉਮੀਦ ਰਹੀ ਹੈ, ਨਾ ਜਿਹੜੀਆਂ ਰਵਾਇਤੀ ਸਟੂਡੈਂਟ ਯੂਥ ਜਥੇਬੰਦੀਆਂ ਨੇ ਉਹਨਾਂ ਤੋਂ ਕੋਈ ਉਮੀਦ ਰਹੀ ਹੈ।
ਬਿਲਕੁਲ
ਅਗਲੀ ਗੱਲ ਉਹਨਾਂ ਨੇ ਆਪਦੇ ਫੇਸਬੁੱਕ ਤੇ ਕਿਹਾ ਕਿ ਅਸੀਂ ਤਾਂ ਭਗਤ ਸਿੰਘ ਤੋਂ ਇਹ ਪ੍ਰੇਰਣਾ ਲਈ ਹੈ। ਉਹ ਫੇਸਬੁੱਕ ਰਾਹੀਂ ਇੱਕ ਦੂਜੇ ਨਾਲ ਕੰਟੈਕਟ 'ਚ ਆਏ ਨੇ, ਚਲੋ ਆ ਗਏ, ਉਹਨਾਂ ਨੇ ਕਰ ਲਿਆ। ਕਈ ਵਾਰੀ ਨਾ ਕੋਈ ਬੰਦੇ ਗਰਮੀ 'ਚ ਬਹੁਤ ਕੁਝ ਕਰ ਜਾਂਦੇ ਨੇ। ਸਾਨੂੰ ਉਹਨਾਂ ਦੇ ਆਕਰੋਸ਼ ਨੂੰ ਸਮਝਣ ਦੀ ਬਜਾਏ ਅਸੀਂ ਉਹਨਾਂ ਨੂੰ ਬੜੇ ਵੱਡੇ ਦੋਸ਼ੀ ਗਰਦਾਨ ਕੇ, ਬੜੇ ਵੱਡੇ ਦੈਂਤ ਗਰਦਾਨ ਕੇ ਜੋ ਕੁਝ ਕਰ ਰਹੇ ਹਾਂ।
ਬਿਲਕੁਲ।
ਤੇ ਅੰਗਰੇਜ਼ ਨੇ ਵੀ ਤਾਂ ਇਹੀ ਕਰਿਆ ਸੀ ਨਾ ਭਗਤ ਸਿੰਘ ਹੋਰਾਂ ਨਾਲ।
ਹਾਲਾਂਕਿ ਉਹਨਾਂ ਦੇ ਤੋਂ ਉਹ ਕੇਸ 'ਚ ਨਹੀਂ, ਉਹਨਾਂ ਨੂੰ ਸਜ਼ਾ ਜਿਹੜੀ ਹੋਈ ਸੀ ਉਹ ਕਕੋਰੀ ਕਲਾਂ ਕੇਸ 'ਚ ਹੋਈ ਸੀ, ਵੀ ਭਗਤ ਸਿੰਘ ਹੋਰਾਂ ਨੂੰ ਹੋਈ ਹੈ। ਸੋ ਇਸ ਕਰਕੇ
ਬਿਲਕੁਲ, ਤੁਹਾਡਾ ਮਤਲਬ ਇਹ ਹੈ ਕਿ ਕੇਸ ਨੂੰ ਹਮਦਰਦੀ ਨਾਲ ਵਿਚਾਰਿਆ ਜਾਵੇ, ਉਹਨਾਂ ਦੀ ਮੁਸ਼ਕਲਾਂ ਵੀ ਜਾਣੀਆਂ ਜਾਣ ਕੀ ਨੇ, ਫੇਰ ਕੋਈ ਫੈਸਲਾ ਲਿਆ ਜਾਵੇ।
ਹਾਂ, ਹਮਦਰਦੀ ਨਾਲ ਨਹੀਂ, ਇੱਕ ਤਾਂ ਇਹਨਾਂ ਦਾ ਕੇਸ ਹੈ, ਇੱਕ ਜਿਹੜੀ ਵੱਡੀ ਸਮੱਸਿਆ ਹੈ ਕਿ ਬੇਰੁਜ਼ਗਾਰੀ ਤੁਸੀਂ ਪੈਦਾ ਕਰ ਰਹੇ ਹੋ, ਤੁਸੀਂ ਸਰੋਤ ਕਾਰਪੋਰੇਟ ਕੋਲ ਇਕੱਠੇ ਕਰੀ ਜਾਂਦੇ ਹੋ, ਤੁਸੀਂ ਬਣਾਉਟੀ ਬੌਧਿਕਤਾ ਲਾ ਲਾ ਕੇ ਜਿਹੜੀਆਂ ਮਾੜੀਆਂ ਮੋਟੀਆਂ ਰੁਜ਼ਗਾਰਾਂ ਹੈਗੀਆਂ ਨੇ ਉਹ ਵੀ ਖੋਈ ਜਾਂਦੇ ਹੋ, ਫਿਰ ਰੁਜ਼ਗਾਰ ਦੇਣ 'ਚ ਤੁਸੀਂ ਪੈਸਾ ਚੱਲ ਰਿਹਾ ਹੈ, ਭ੍ਰਿਸ਼ਟਾਚਾਰ ਚੱਲ ਰਿਹਾ ਹੈ। ਤਾਂ ਇਹ ਸਾਰੇ ਕਾਸੇ ਨੂੰ ਨਹੀਂ ਰੋਕੋਗੇ ਤਾਂ ਯੂਥ ਹੈ ਜਿਹੜੀ ਅੱਜ 4 ਹੋਣਗੇ, ਕੱਲ੍ਹ ਨੂੰ 14 ਹੋਣਗੇ, ਪਰਸੋਂ ਨੂੰ 34 ਹੋਣਗੇ ਤੇ ਚੌਥੇ ਨੂੰ 400 ਹੋਣਗੇ। ਇਹ ਭੁਲੇਖਾ ਆਪਾਂ ਛੱਡ ਦਈਏ। ਡੰਡੇ ਨਾਲ ਨਹੀਂ ਜਨਤਾ ਨੂੰ ਦਬਾਇਆ ਜਾ ਸਕਦਾ ਹੁੰਦਾ। ਕੁਛ ਦੇਰ ਡੰਡਾ ਤੀਰ ਆ ਵਿਗੜਿਆ ਤਿਗੜਿਆਂ ਦਾ। ਇਹ ਚਾਰੇ ਜਵਾਨ ਜੇ ਪੰਜੇ ਛੇ ਜਿਹੜੇ ਕਹੇ ਜਾ ਰਹੇ ਨੇ, ਮੈਂ ਇਹ ਤੋਂ ਬਾਅਦ ਵੀ ਜਦ ਦੇਖਦਾ ਇਹਨਾਂ ਨੂੰ, ਇਹਨਾਂ ਦੀਆਂ ਵੀਡੀਓ ਹੋਰ, ਮੈਨੂੰ ਇਹ ਵਿਗੜੇ ਹੋਏ ਨਹੀਂ ਲੱਗਦੇ, ਬਿਲਕੁਲ ਹੀ ਨਹੀਂ ਵਿਗੜੇ ਹੋਏ ਲੱਗਦੇ, ਇਹ ਮੈਨੂੰ ਆਕਰੋਸ਼ ਲੱਗਦੇ ਨੇ।
ਬਿਲਕੁਲ
ਤੁਸੀਂ ਦੇਸ਼ ਦੇ ਵਿੱਚ ਆਕਰੋਸ਼ ਵਾਲੇ ਜਵਾਨ ਖਤਮ ਕਰਤੇ, ਲੜਕੇ ਲੜਕੀਆਂ, ਗੱਭਰੂ ਤੇ ਮੁਟਿਆਰਾਂ, ਉਹਦੇ ਦੇਸ਼ ਬਚੂ ਕਿਵੇਂ? ਦੇਸ਼ ਤਾਂ ਬਚਦਾ ਹੀ ਇਸ ਕਰਕੇ ਵੀ ਲੋਕਾਂ 'ਚ ਜੋਸ਼ ਹੁੰਦਾ ਵੀ ਚੰਗਾ ਯਾਰ ਸਾਨੂੰ ਕਹਿ ਕੇ ਦਿਖਾਵੇ ਕੋਈ ਕੁਛ, ਸਾਡੇ ਨਾਲ ਜ਼ਿਆਦਤੀ ਕਰਕੇ ਦਿਖਾਵੇ।
ਬਿਲਕੁਲ।
ਤੁਸੀਂ ਤਾਂ ਉਹਨਾਂ ਨੂੰ ਮਤਲਬ ਤੁਸੀਂ ਉਹਨਾਂ ਨੂੰ ਗਾਜਰ ਮੂਲੀ ਬਣਾਉਣਾ ਚਾਹੁੰਦੇ ਹੋ? ਨਹੀਂ, ਹਿੰਮਤ ਨਾਲ। ਸਾਡੇ ਕੋਲ ਵੀ ਆਉਂਦੇ ਨੇ ਬਹੁਤ ਸਾਰੇ ਏਦਾਂ ਦੇ, ਬਹੁਤ ਵਾਰੀ ਕੇਸ ਹੁੰਦੇ ਨੇ ਹਸਪਤਾਲਾਂ 'ਚ। ਇਹ ਥੋੜ੍ਹਾ ਵੀ ਅਸੀਂ ਫੜ ਕੇ ਉਹਦਾ ਇਲਾਜ ਨਹੀਂ ਕਰਾਂਗੇ, ਇਲਾਜ ਘੱਟੋ ਅਸੀਂ ਇਲਾਜ ਤੋਂ ਵੀ ਮਨਾ ਨਹੀਂ ਕਰਦੇ, ਕੁੱਟਣ ਦੀ ਤਾਂ ਗੱਲ ਹੀ ਛੱਡੋ। ਇਸ ਕਰਕੇ
ਇਹਦਾ ਨਤੀਜਾ, ਇਹਦਾ ਸਿੱਟਾ ਇਹੀ ਕੱਢ ਸਕਦੇ ਹਾਂ ਕਿ ਜੇ ਨੁਕਸ ਉਹਨਾਂ ਨੌਜਵਾਨਾਂ 'ਚ ਹੈ ਤਾਂ ਨੁਕਸ ਤੁਹਾਡੇ 'ਚ ਵੀ ਹੈ, ਉਹ ਨੁਕਸ ਵੀ ਤੁਸੀਂ ਦੂਰ ਕਰ ਲਓ।
ਤੁਹਾਡੇ 'ਚ ਵੱਡਾ ਹੈ, ਤੁਹਾਡੇ 'ਚ ਵੱਡਾ ਹੈ। ਜੇ ਬੱਚੇ ਘਰ ਦੇ ਭਾਂਡੇ ਭੰਨਦੇ ਹੋਣ ਤਾਂ ਦੋ ਹੀ ਕਾਰਨ ਨੇ ਵੀ ਜਾਂ ਤਾਂ ਤੁਸੀਂ ਬਾਪ ਨਲਾਇਕ ਹੋ ਜਾਂ ਤੁਸੀਂ ਬੱਚਿਆਂ ਨੂੰ ਸਿਖਾਇਆ ਨਹੀਂ। ਜੇ ਸਿਖਾਇਆ ਨਹੀਂ ਤਾਂ ਵੀ ਤੁਹਾਡਾ ਕਸੂਰ ਹੈ, ਜੇ ਨਲਾਇਕ ਹੋ ਤੁਸੀਂ ਕੰਮ ਨਹੀਂ ਕਰ ਰਹੇ ਉਹਨਾਂ ਦਾ ਤਾਂ ਵੀ ਕਸੂਰ ਹੈ, ਜਾਤੀ ਜਿੱਦੀ ਹੋ ਤੁਸੀਂ।
ਓਕੇ।
ਸੋ ਦੋਨੇ ਪਾਸੇ ਹੀ ਸਾਡਾ ਵੱਡਿਆਂ ਦਾ ਕਸੂਰ ਹੈ, ਕਿਉਂਕਿ ਮੈਂ 76 ਸਾਲ ਦੀ ਉਮਰ ਹੋਣ ਵਾਲੀ ਹੈ, ਮੈਂ ਵੀ ਉਸੇ ਪੀੜ੍ਹੀ ਨਾਲ ਸ਼ਾਮਲ ਹਾਂ ਤੇ ਮੈਂ ਸਮਝਦਾ ਕਿ ਸਾਡਾ ਕਸੂਰ ਹੈ। ਅਸੀਂ ਇਸ ਪੀੜ੍ਹੀ ਨੂੰ, ਵਿਸ਼ੇਸ਼ ਕਰਕੇ ਤੁਹਾਡੀ ਪੀੜ੍ਹੀ ਨੂੰ, ਅਜੇ ਮੈਂ ਤੁਹਾਨੂੰ ਯੰਗ ਬਹੁਤ ਮੰਨਦਾ, ਤੁਹਾਡੀ ਪੀੜ੍ਹੀ ਨੂੰ ਅਸੀਂ ਜਿਹੜਾ ਅੰਬ ਲੱਗਿਆ ਹੋਇਆ ਪੇੜ ਦੇ ਕੇ ਜਾਣਾ ਸੀ, ਜਿਹੜਾ ਸਾਨੂੰ ਮਿਲਿਆ ਸੀ, ਅਸੀਂ ਉਹ ਪੇੜ ਤਾਂ ਕੀ ਦੇਣਾ ਸੀ, ਅੰਬ ਤਾਂ ਕੀ ਦੇਣਾ ਸੀ, ਸੋ ਪੇੜ ਵੀ ਕੱਟਤਾ। ਫਿਰ ਤੁਹਾਡੀ ਪੀੜ੍ਹੀ ਕਿਤੇ ਨਾ ਕਿਤੇ ਗਲ ਪਏਗੀ ਨਾ ਸਾਡੇ।
ਬਿਲਕੁਲ।
ਇਹ ਸਾਡਾ ਕਸੂਰ ਹੈ, ਸਾਡੀ ਪੀੜ੍ਹੀ ਦਾ ਕਸੂਰ ਹੈ। ਸਾਨੂੰ ਅਜੇ ਵੀ ਡੁੱਲੇ ਬੇਰਾਂ ਦਾ ਕਹਿੰਦੇ ਕੁਛ ਨਹੀਂ ਵਿਗੜਿਆ, ਅਜੇ ਵੀ ਸਾਨੂੰ ਮੋੜਾ ਕੱਟਣਾ ਚਾਹੀਦਾ, ਸਾਨੂੰ ਇੱਕ ਵਿਕਾਸ ਦਾ ਮਾਡਲ ਇੱਦਾਂ ਬਣਾਉਣਾ ਚਾਹੀਦਾ ਜਿਹਦੇ ਵਿੱਚ ਹਰ ਇੱਕ ਬੰਦੇ ਨੂੰ ਕੋਈ ਰੁਜ਼ਗਾਰ ਮਿਲੇ, ਬੁਢਾਪੇ 'ਚ ਸੁਰੱਖਿਆ ਮਿਲੇ, ਉਹ ਸੌਖਾ ਰਹਿ ਸਕੇ, ਰੋਟੀ ਮਿਲੇ, ਇਲਾਜ ਮਿਲੇ, ਪੜ੍ਹਾਈ ਮਿਲੇ, ਕੋਈ ਛੋਟਾ ਮੋਟਾ ਮਕਾਨ ਮਿਲ ਜੇ। ਇੰਨੀਆਂ ਕੁ ਸਹੂਲਤਾਂ ਜਿਹੜੀਆਂ ਜ਼ਰੂਰੀ ਨੇ ਜੀਵਨ ਲੋੜਾਂ, ਜਿਹੜਾ ਸਾਡਾ ਸੰਵਿਧਾਨ ਕਹਿੰਦਾ ਉਹ ਦੇਣ ਦੀ ਕੋਈ ਵੱਲ ਵਧਣਾ ਚਾਹੀਦਾ, ਇਹਦੀ ਬਜਾਏ ਕਿ ਅਸੀਂ ਸਜ਼ਾ ਦੇਣ ਵੱਲ ਵਧੀਏ। ਤੇ ਜਿਹੜਾ ਵੀ ਹੈ ਇੱਕ ਲਾਸਟ ਮੈਂ ਇੱਕ ਗੱਲ ਕਹਿਦਾ, ਸਾਰੇ ਅਧਿਕਾਰੀ, ਕਿਉਂਕਿ ਇਹ ਪੁਲਸੀਆ ਮੈਂਟੈਲਿਟੀ ਹੁੰਦੀ ਹੈ, even school master, college lecturer, university ਦੇ ਪ੍ਰੋਫੈਸਰ, ਉਹ ਕਿਸੇ ਨੂੰ ਨਾ ਸਜ਼ਾ ਦੇ ਕੇ ਬੜੇ ਖੁਸ਼ ਹੁੰਦੇ ਨੇ।
ਡਾਕਟਰ ਸਾਹਿਬ,
ਉਹ ਕਹਿੰਦੇ ਵੀ ਸਜ਼ਾ ਦੇ ਕੇ ਹੀ ਸਭ ਕੁਝ ਠੀਕ ਹੋ ਸਕਦਾ ਹੈ। ਮੈਂ ਆਪਦੇ ਜੀਵਨ 'ਚ ਵੱਖ-ਵੱਖ ਉੱਚੇ ਅਹੁਦਿਆਂ ਤੇ ਰਿਹਾ।
ਕਿ ਮੈਂ ਪਬਲਿਕ ਨੂੰ ਉਹਨਾਂ ਨਾਲੋਂ ਜ਼ਿਆਦਾ ਡੀਲ ਕਰਨਾ ਪੈਂਦਾ, ਕਿਉਂਕਿ ਸਾਡੇ ਨਾਲ ਹਸਪਤਾਲ ਜੁੜੇ ਹੁੰਦੇ ਨੇ। ਅੱਜ ਤੱਕ ਤੁਸੀਂ ਮੰਨੋਗੇ ਕਿਸੇ ਬੰਦੇ ਤੇ ਪੁਲਿਸ ਕੇਸ ਰਜਿਸਟਰ ਨਹੀਂ ਕਰਾਇਆ, ਕਿਸੇ EMPLOYEE ਨੂੰ ਸਜ਼ਾ ਨਹੀਂ ਦਿੱਤੀ, ਬਿਨਾਂ ਸਜ਼ਾ ਦਿੱਤੇ, ਬਿਨਾਂ ਬਦਲੀ ਕਰੇ, ਬਿਨਾਂ ਕਿਸੇ ਪਬਲਿਕ ਬੰਦੇ ਜਿਹੜੇ ਆਉਂਦੇ ਸੀ ਉਹਨਾਂ ਨੂੰ ਕਿਸੇ ਥਾਣੇ 'ਚ ਕੇਸ ਰਜਿਸਟਰ ਕਰਾਏ। ਮੈਂ ਪੂਰੇ ਸਿਸਟਮ ਨਾਲ ਵਧੀਆ ਚਲਾਇਆ। ਸਵਾਇਆ ਯੂਨੀਵਰਸਿਟੀ ਜਿਹੜੇ ਠੱਗ ਫੜੇ ਗਏ ਸੀ ਉਹਨਾਂ ਦਾ ਕੇਸ ਰਜਿਸਟਰ ਕਰਾਇਆ, ਉਹ ਵੀ ਪੁਲਿਸ 'ਚ ਆਪੇ ਉਹਦੇ 'ਤੇ ਵੀ ਕੁਛ ਨਹੀਂ ਕਰਿਆ। ਸੋ ਜਦ ਤੁਸੀਂ ਸਿਸਟਮ ਨੂੰ ਚਲਾਉਣਾ ਹੈ ਉਦੋਂ ਤੁਸੀਂ ਹਿਊਮਨ ਹੋ ਕੇ ਚਲਾਉਣਾ ਹੈ, ਕਿਉਂਕਿ ਤੁਸੀਂ ਉੱਚੇ ਅਹੁਦੇ ਤੇ ਹੋ, ਤੁਹਾਡੇ ਕੋਲ ਸਾਰੀਆਂ ਤਾਕਤਾਂ ਨੇ, ਤੁਹਾਡਾ ਗਿਆਨ ਜ਼ਿਆਦਾ ਹੈ, ਤੁਹਾਡੇ 'ਚ ਠਰਮਾ ਜ਼ਿਆਦਾ ਹੈ। ਸੋ ਇਸ ਕਰਕੇ ਉਹਨੂੰ ਵਰਤੋ। ਤੁਸੀਂ ਜਵਾਕਾਂ ਦੀ ਤਰ੍ਹਾਂ ਵਰਤੋਂ ਕਰੋਗੇ ਤਾਂ ਫਿਰ ਲੋਕਾਂ ਨੇ ਤੁਹਾਨੂੰ ਸਮਝਣਾ ਵੀ ਠੀਕ ਹੈ, ਇਹ ਵੀ ਉਹੀ ਜੀ ਨੇ। ਇਹ ਇੰਨਾ ਕੁ ਸਾਨੂੰ ਧਿਆਨ
ਡਾਕਟਰ ਸਾਹਿਬ, ਇਸ ਵਰਤਾਰੇ 'ਚ ਇੱਕ ਗੱਲ ਇਹ ਵੀ ਆਈ ਸੀ ਕਿ ਕਾਂਗਰਸ ਨਾਲ ਸੰਬੰਧਿਤ ਹੈ ਉਹ ਲੜਕੀ ਜਿਹੜੀ ਗਈ ਹੈ ਹਰਿਆਣੇ ਵਾਲੀ, ਕਾਂਗਰਸ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ।
ਜੀ।
ਸਿਆਸੀ ਲਾਹਾ ਮੀਡੀਆ ਭਾਵੇਂ ਪਾਰਟੀ ਨਾ ਲਵੇ, ਮੀਡੀਆ ਜ਼ਰੂਰ ਸਿਆਸੀ ਲਾਹਾ ਦਿਵਾਉਣ ਲੱਗ ਜਾਂਦਾ ਇੱਕ ਧਿਰ ਨੂੰ। ਇਹਦੇ ਬਾਰੇ ਕੀ ਕਹੋਗੇ?
ਬਿਲਕੁਲ ਠੀਕ ਹੈ ਤੁਸੀਂ, ਮੈਂ ਸੁਣੀ ਹੈ ਵੀਡੀਓ, ਉਹਨੇ ਵਿਸ਼ੇਸ਼ ਤੌਰ ਤੇ ਪਾਈ ਹੈ ਵੀ ਕੁੜੀ ਕਹਿ ਰਹੀ ਹੈ ਵੀ ਕਾਂਗਰਸ ਨੂੰ ਵੋਟ ਪਾ ਦਿਓ, ਹਾਲਾਂਕਿ ਉਹਨੇ ਕਦੀ ਕਾਂਗਰਸ ਨੂੰ ਨਹੀਂ ਕਿਹਾ, ਉਹਨੇ ਕਿਹਾ ਬੀਜੇਪੀ ਨੂੰ ਨਾ ਪਾਓ।
ਹਾਂ, ਸਹੀ ਗੱਲ ਹੈ।
ਉਹ ਸਾਰੀ ਵੀਡੀਓ ਜਦ ਸੁਣਦੇ ਹੋ ਉਹਦੇ ਚ ਉਹਦਾ ਸਟ੍ਰੈਸ ਇਹ ਹੈ ਵੀ ਬੀਜੇਪੀ ਨੂੰ ਨਹੀਂ ਪਾਉਣੀ, ਉਹਨੇ ਕੱਲੀ ਕਾਂਗਰਸ। ਦੂਜੀ ਗੱਲ ਐਂ ਤਾਂ ਫਿਰ ਉਹਨੇ ਨਾਅਰੇ ਲਾਏ ਨੇ ਬੰਦੇ ਮਾਤਰਮ, ਭਾਰਤ ਮਾਤਾ ਕੀ ਜੈ, ਠੀਕ ਹੈ, ਜੈ ਭੀਮ, ਫਿਰ ਹੁਣ ਕਿਹਦੇ ਨਾਲ ਜੋੜਾਂਗੇ?
ਬਿਲਕੁਲ।
ਸੋ ਇਸ ਕਰਕੇ ਉਹਨੇ ਮਨੀਪੁਰ ਦੀ ਵੀ ਗੱਲ ਕਰੀ ਹੈ। ਸੋ ਉਹ ਕੁੜੀ ਜਿਹੜੇ ਨਾਅਰੇ ਲਾ ਰਹੀ ਆ, ਉਹ ਨਾਅਰੇ ਆਕਰੋਸ਼ ਚੋਂ ਸਾਰੇ ਲਾਉਂਦੇ ਨੇ। ਅਸੀਂ ਵੀ ਜਦ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਨਿੱਜੀ ਘਟਨਾ ਸੁਣਾ ਦਿੰਦਾ, ਇੱਕ ਲਾਈਨ ਦੀ।
ਅੱਛਾ ਜੀ।
ਜਦ ਐਮਰਜੈਂਸੀ ਲੱਗੀ ਹੋਈ ਸੀ ਉਦੋਂ ਮੇਰੀ ਉਮਰ 27 ਸਾਲ ਦੀ ਸੀ, ਮੈਂ ਡਾਕਟਰ ਲੱਗਿਆ ਹੋਇਆ ਸੀ ਫੁੱਲ। ਤੁਸੀਂ ਮੰਨੋਗੇ ਕਿ ਮੈਨੂੰ ਐਂ ਲੱਗਦਾ ਸੀ ਵੀ ਸੰਜੇ ਗਾਂਧੀ ਜੋ ਕੁਝ ਕਰ ਰਿਹਾ ਬਹੁਤ ਮਾੜਾ ਹੈ ਤੇ ਬਚਣਾ ਨਹੀਂ। ਹੁਣ ਇਹ ਆਕਰੋਸ਼, ਮੈਨੂੰ ਤਾਂ ਕੋਈ ਨੌਕਰੀ ਦਾ ਵੀ ਡਰ ਨਹੀਂ ਸੀ, ਮੈਨੂੰ ਤਾਂ ਕੋਈ ਪੈਸੇ ਦੀ ਵੀ ਘਾਟ ਨਹੀਂ ਸੀ।
ਓਕੇ,
ਮੈਂ ਤਾਂ ਉਦੋਂ ਤਾਂ ਡਾਕਟਰ ਜਿਹੜਾ ਸੀ ਐਂ ਮੰਨਿਆ ਜਾਂਦਾ ਸੀ ਵੀ ਅੱਛਾ MBBS ਕਰੀਏ, ਔਰ ਸਾਡੇ 50 ਪਿੰਡਾਂ 'ਚ ਧੁੰਮ ਪਈ ਹੁੰਦੀ ਸੀ, ਇੱਜ਼ਤ ਬੜੀ ਸੀ ਡਾਕਟਰਾਂ ਦੀ। ਇਹਦੇ ਬਾਵਜੂਦ ਜੇ ਮੇਰੇ ਕੋਲ ਉਹ ਆਕਰੋਸ਼ ਆਂਦਾ ਸੀ ਉਦੋਂ, ਤਾਂ ਮਤਲਬ ਕੋਈ ਨਾ ਕੋਈ ਗੱਲ ਹੋਣੀ ਹੈ ਨਾ। ਨੌਜਵਾਨ ਜਿਹੜੇ ਨੇ, ਮੈਂ ਸਾਈਕੋਲੋਜੀ ਦੀ ਗੱਲ ਕਰਦਾ, ਮਾਨਸਿਕਤਾ ਦੀ ਗੱਲ ਕਰਦਾ, ਨੌਜਵਾਨਾਂ 'ਚ ਆਕਰੋਸ਼ ਹੋਣਾ ਜ਼ਰੂਰੀ ਹੈ। ਜਿੱਦਾਂ ਤੁਸੀਂ ਗੱਭਰੂਆਂ ਮੁਟਿਆਰਾਂ 'ਚੋਂ ਆਕਰੋਸ਼ ਖਤਮ ਕਰਤਾ, ਉਹਦੇ ਤੁਸੀਂ ਆਪਦੇ ਮੁਲਕ ਨੂੰ ਬਨਾਨਾ ਰਿਪਬਲਿਕ ਬਣਾ ਦੋਗੇ, ਤੁਸੀਂ ਮੁਲਕ ਨੂੰ ਬਚਾ ਨਹੀਂ ਸਕੋਗੇ। ਉਹ ਆਕਰੋਸ਼ ਗਲਤ ਹੋ ਸਕਦਾ ਹੈ, ਉਹ ਕਿਸੇ ਦਾ ਨੁਕਸਾਨ ਵੀ ਕਰ ਸਕਦਾ ਵਕਤੀ ਤੌਰ ਤੇ, ਉਹ ਤੁਹਾਡੇ ਕਾਨੂੰਨ ਦੇ ਵੀ ਉਲਟ ਹੋ ਸਕਦਾ ਹੈ, ਪਰ ਉਹ ਆਕਰੋਸ਼ ਨੂੰ ਰੱਖਣਾ ਜ਼ਿਆਦਾ ਜ਼ਰੂਰੀ ਹੈ ਕਿ ਉਹਨੂੰ ਦਬਾ ਕੇ। ਇਹ ਉਹੀ ਜਿਹੀ ਗੱਲ ਹੈ ਵੀ ਚੁੱਲ੍ਹੇ ਦੇ ਵਿੱਚ ਜਿਹੜੀ ਅੱਗ ਹੈ ਉਹਦਾ ਚੰਗਿਆੜਾ ਕਿਸੇ ਨੂੰ ਸਾੜ ਵੀ ਸਕਦਾ ਹੈ, ਪਰ ਅੱਗ ਨੂੰ ਬੁਝਣ ਨਹੀਂ ਦੇਈਦਾ ਹੁੰਦਾ, ਨਹੀਂ ਤਾਂ ਰੋਟੀ ਵੀ ਨਹੀਂ ਪੱਕਣੀ। ਸੋ ਇਸ ਕਰਕੇ ਆਕਰੋਸ਼ ਰਹਿਣਾ ਚਾਹੀਦਾ।
ਠੀਕ ਹੈ।
ਆਕਰੋਸ਼ ਹੁੰਦਾ ਯੂਥ ਦੇ ਵਿੱਚ, ਮੇਰੇ 'ਚ ਹੁੰਦਾ ਰਿਹਾ, ਮੈਨੂੰ ਕਿੰਨੇ ਵਾਰੀ ਰਿਐਕਸ਼ਨ ਹੁੰਦਾ ਸੀ ਵੀ ਅੱਛਾ ਐਂ ਹੋ ਗਿਆ ਜ਼ੁਲਮ ਸਾਈਂ ਦਾ। ਸੋ ਇਹ ਯੂਥ ਉਹੀ ਦੇਸ਼ ਨੂੰ ਅੱਗੇ ਲੈ ਕੇ ਜਾਂਦੀ ਹੈ ਜਿਹਦੇ 'ਚ ਆਕਰੋਸ਼ ਹੈ।
ਠੀਕ ਹੈ ਡਾਕਟਰ ਸਾਹਿਬ, ਧੰਨਵਾਦ। ਬਾਕੀ ਫਿਰ ਕਦੇ ਤੁਹਾਨੂੰ ਮੌਕਾ ਦੇਵਾਂਗੇ ਗੱਲਬਾਤ ਦਾ। ਸ਼ੁਕਰੀਆ।
ਸ਼ੁਕਰੀਆ।